ਪਾਣੀ ਦੀ ਬਹੁਤ ਮਾਰ ਪੈ ਗਈ ਆ। 2023 ਚ ਪਹਿਲਾਂ ਡੁੱਬ ਗਏ ਹਾਂ, ਹੁਣ 25 ਚ ਤੇ ਆਹ ਘਰ ਪਾਉਣ ਲੱਗੇ ਹਾਂ ਉੱਚੀ ਥਾਂ ਤੇ। ਤੇ ਆੜ੍ਹਤੀਏ ਤੋਂ ਕਰਜ਼ਾ ਕੁਰਜ਼ਾ ਚੁੱਕ ਕੇ ਤੇ ਝੋਨਾ ਸਾਰਾ ਹੀ 5 ਕਿੱਲੇ ਝੋਨਾ ਸੀ, 2 ਕਿੱਲੇ ਆਪਦੀ ਪੈਲੀ ਸੀ, ਉਹ ਵੀ ਡੁੱਬ ਗਈ ਆ। ਨਾਲ 5 ਕਿੱਲੇ ਠੇਕੇ ਤੇ ਲਈ ਆ, ਉਹ ਵੀ ਖਰਾਬ ਹੋ ਗਈ। 70,000 ਨੂੰ ਕਿੱਲਾ ਠੇਕਾ ਭਰਿਆ। ਤੇ ਆਹ ਘਰ ਹੁਣ ਮੇਰਾ ਵਿੱਚ ਖਲੋ ਗਿਆ। ਲੈਂਟਰ ਪਾਉਣਾ ਸੀ ਆੜ੍ਹਤੀਏ ਤੋਂ ਪੈਸੇ ਪੂਸੇ ਕਰਜ਼ਾ ਚੁੱਕ ਕੇ, ਤੇ ਹੁਣ ਆੜ੍ਹਤੀਏ ਦਾ 2-3 ਲੱਖ ਅੱਗੇ ਦੇਣਾ ਸੀ ਤੇ ਉਹਨੇ ਵਿਚਾਰਾ ਆਂਹਦਾ ਸੀ ਚੱਲ ਝੋਨਾ ਤਾਂ ਤੇਰਾ ਲੈਂਟਰ ਪਵਾਵਾਂਗੇ, ਝੋਨਾ ਸਿੱਟਦੀ, ਝੋਨਾ ਤਾਂ ਵੇਚਣਾ ਸੀ ਤੇ ਝੋਨਾ ਹੁਣ ਮਰ ਗਿਆ ਵਾ ਤੇ ਹੁਣ ਬੁਰੇ ਹਾਲ ਤੇ ਬੌਂਕੇ ਦਿਹਾੜੇ ਆ। ਹੁਣ ਤਾਂ ਕੋਈ ਵੀਰ ਭਰਾ, ਕੋਈ ਸਰਕਾਰ ਨੂੰ ਬੇਨਤੀ ਹੈ, ਜੇ ਸਰਕਾਰ ਮਦਦ ਕਰ ਸਕਦੀ ਤੇ ਸਾਡਾ ਘਰ ਹੀ ਬਣਦਾ ਕਰ ਦੇਵੇ ਸਾਨੂੰ। ਇੰਨਾ ਹੀ ਵਧੀਆ ਵੀ ਸਾਡਾ ਘਰ ਅਸੀਂ ਛੱਤ ਦੇ ਥੱਲੇ ਹੋ ਜਾਂਗੇ। ਤੇ ਕਿਸੇ ਦੇ ਘਰੇ ਹੁਣ ਬੈਠੇ ਆ ਤੇ ਡੰਗਰ ਵੀ ਕਿਸੇ ਦੇ ਘਰੇ ਬੰਨ੍ਹੀ ਬੈਠੇ ਆ। ਪਹਿਲਾਂ ਬੰਡਾਲੇ ਪੈਲੀ ਲਈ ਸੀ, ਉੱਥੋਂ ਵੇਚ ਕੇ ਤੇ ਕਾਲੇ ਕੀ ਆਏ ਪਹਿਲਾਂ, ਉਦੋਂ 23 ਚ, ਪਹਿਲਾਂ 19 ਚ ਮਰ ਗਏ, 19 ਚ ਪਾਣੀ ਆ ਗਿਆ ਸੀ, ਉਦੋਂ ਕੁਛ ਨਹੀਂ ਮਿਲਿਆ ਤੇ ਮੁੜ ਕੇ 23 ਚ ਕੱਖ ਨਹੀਂ ਮਿਲਿਆ ਤੇ ਹੁਣ ਵੀ ਹੁਣ ਭਗਵੰਤ ਮਾਨ ਸਰਕਾਰ ਨੂੰ ਬੇਨਤੀ ਆ ਵੀ ਸਾਡੇ ਲਈ ਸੋਚਿਆ, ਹੁਣ ਸਾਡਾ ਘਰ ਪੈਣ ਵਾਲਾ ਵਾ ਤੇ ਜੇ ਸਾਡੀ ਕੋਈ ਹੈਲਪ ਕਰ ਸਕਦਾ, ਸਰਕਾਰ ਕਰ ਸਕਦੀ ਆ ਜਾਂ ਕੋਈ ਹੋਰ ਦਾਨੀ ਸੱਜਣ ਕਰ ਸਕਦਾ ਤੇ ਕਰਕੇ ਸਾਡਾ ਘਰ ਦਾ ਲੈਂਟਰ ਪਵਾਵੇ ਤੇ ਮਿਹਰਬਾਨੀ, ਧੰਨਵਾਦ ਹੋਵਾਂਗੇ ਉਹ।